ਤੀਸਰੇ ਬੰਦ ਦੇ ਵਿੱਚ ਕਿਰਪਾ ਕਰਦੇ ਨੇ, ਜਿਨ ਹਰ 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 ਰਸ ਨਾਮ ਨਾ ਪਾਇਆ। ਹੁਣ ਉੱਪਰ ਗੱਲ ਕੀਤੀ ਸੀ ਉਹਨਾਂ ਦੀ ਜਿਨ੍ਹਾਂ ਨੇ ਵਾਹਿਗੁਰੂ ਪ੍ਰਮਾਤਮਾ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਜਿਹੜੇ ਗੁਰੂ ਦੇ ਗੁਣਾਂ ਦੇ ਨਾਲ ਜੁੜ ਗਏ। ਹੁਣ ਇਸ ਬੰਦ ਦੇ ਵਿੱਚ ਗੱਲ ਉਹਨਾਂ ਦੀ ਕਰਨ ਲੱਗੇ ਨੇ ਜਿਹੜੇ ਟੁੱਟੇ ਹੋਏ ਨੇ, ਜਿਨ੍ਹਾਂ ਨੂੰ ਗੁਰੂ ਦੀ ਬਾਣੀ ਚੰਗੀ ਨਹੀਂ ਲੱਗਦੀ। ਜੋ ਕਬੀਰ ਸਾਹਿਬ ਜੀ ਨੇ ਕਿਹਾ ਨਾ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸਹਾਏ। ਕਹਿੰਦੇ ਹੇ ਭਾਈ, ਜਿਹਦਾ ਮਨ ਅੰਦਰੋਂ ਕਠੋਰ ਹੈ, ਜਿਹੜੇ ਅੰਦਰੋਂ ਬੇਮੁਖ ਨੇ, ਜਿਨਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਚਿੱਤ ਕਠੋਰ ਹੋ ਗਏ ਉਹ ਗੁਰੂ ਦੇ ਕੋਲ ਨਹੀਂ ਬਹਿੰਦੇ, ਤੇ ਨਾ ਗੁਰੂ ਦੇ ਕੋਲ ਬਹਿਣ ਕਰਕੇ ਉਹਨਾਂ ਦੇ ਜੀਵਨ ਵਿੱਚ ਸੁੱਖ ਨਹੀਂ, ਦੁੱਖ ਹੀ ਦੁੱਖ ਆਈ ਜਾਂਦੇ ਨੇ। ਉਹ ਦੁੱਖਾਂ ਦੇ ਨਾਲ ਜੂਝ ਰਹੇ ਨੇ ਤੇ ਦੁੱਖਾਂ ਦੇ ਵਿੱਚੋਂ ਸੁੱਖ ਭਾਲਣ ਦੀ ਕੋਸ਼ਿਸ਼ ਕਰਦੇ ਨੇ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਈ। ਉਹ ਦੁੱਖਾਂ ਦੀਆਂ ਪੰਡਾਂ ਖੋਲ ਖੋਲ ਕੇ ਰੋਜ਼ ਵੇਖਦੇ ਨੇ, ਪਰ ਸੁੱਖ ਚੋਂ ਨਿਕਲਦਾ ਨਹੀਂ। ਜਿਵੇਂ ਕਬਾੜ ਵੇਖਾਂਗੇ ਖੋਲ ਖੋਲ ਕੇ ਤੇ ਕਬਾੜ ਚੋਂ ਚੰਗੀ ਚੀਜ਼ ਥੋੜੀ ਲੱਭਣੀ ਹੈ, ਕਬਾੜ ਹੀ ਲੱਭਣਾ। ਸੁੱਖ ਲੈਣ ਵਾਸਤੇ ਸੁੱਖ ਵਾਲੀ ਜਗ੍ਹਾ ਤੇ ਆਉਣਾ ਪੈਣਾ, ਉਹ ਅਸੀਂ ਛੱਡੀ ਜਾਂਦੇ ਹਾਂ ਭਾਗਾਂ ਵਾਲਿਓ। ਗੁਰੂ ਦੀ ਸੰਗਤ, ਗੁਰੂ ਦੀ ਬਾਣੀ, ਅੰਮ੍ਰਿਤ ਵੇਲਾ ਛੱਡੀ ਜਾ ਰਹੇ ਹਾਂ ਦੇਖਾ ਦੇਖੀ, ਤੇ ਜਾ ਉੱਧਰ ਰਹੇ ਹਾਂ ਜਿੱਥੋਂ ਸੁੱਖ ਮਿਲਣਾ ਕੋਈ ਨਹੀਂ। ਤੇ ਸਾਹਿਬ ਜੀ ਕਹਿੰਦੇ ਨੇ, ਪਿਆਰਿਆ, ਜਿਨ ਹਰ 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 ਰਸ ਨਾਮ ਨਾ ਪਾਇਆ। ਤਿੰਨ ਵਾਰ ਹਰ ਹਰ ਹੈ, ਇਹਨੂੰ ਜੋਟਾ ਕਰ ਲੈਣਾ। ਜਿਨ ਹਰ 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 ਰਸ ਨਾਮ ਨਾ ਪਾਇਆ, ਜਿਨ੍ਹਾਂ ਨੇ ਹਰੀ ਪਰਮਾਤਮਾ ਦਾ ਨਾਮ ਰਸ ਨਹੀਂ ਚੱਖਿਆ, ਤੇ ਭਾਗਹੀਨ ਜਮ ਪਾਸ। ਕਹਿੰਦੇ ਉਹ ਭਾਗਹੀਨ ਨੇ, ਉਹਨਾਂ ਦੇ ਭਾਗ ਮਾੜੇ ਹੋ ਗਏ, ਉਹਨਾਂ ਦੇ ਭਾਗ ਚੰਗੇ ਨਹੀਂ ਰਹੇ, ਉਹ ਦੁਖੀ ਹੋਣ ਲੱਗ ਪਏ ਤੇ ਦੁਖੀ ਹੋਣ ਕਰਕੇ ਉਹ ਜਮਾਂ ਦੇ ਪਾਸ ਬੈਠੇ ਨੇ। ਦੁੱਖ ਨੂੰ ਹੀ ਪਾਤਸ਼ਾਹ ਜੀ ਨੇ ਜਮ ਕਿਹਾ ਹੈ। ਦੁੱਖ ਨੂੰ ਹੀ ਵਾਰ-ਵਾਰ ਕਈ ਥਾਵਾਂ ਤੇ ਬਾਣੀ 'ਚ ਪਾਤਸ਼ਾਹ ਜੀ ਨੇ ਕਿਹਾ ਇਹ ਨਰਕ ਦੀ ਨਿਸ਼ਾਨੀ ਹੈ, ਇਹ ਜਮ ਦੀ ਨਿਸ਼ਾਨੀ ਹੈ। ਤੇ ਇੱਥੇ ਵੀ ਗੁਰੂ ਰਾਮਦਾਸ ਜੀ ਕਿਰਪਾ ਕਰ ਰਹੇ ਨੇ, ਤੇ ਭਾਗਹੀਨ ਜਮ ਪਾਸ, ਉਹ ਭਾਗਹੀਨ ਹੋ ਗਏ, ਸੰਗਤ ਨਹੀਂ ਕੀਤੀ ਤਾਂ ਉਹਨਾਂ ਦੇ ਭਾਗ ਮਾੜੇ ਹੋ ਗਏ ਤੇ ਉਹ ਜਮਾਂ ਦੇ ਪਾਸ ਪਹੁੰਚ ਗਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨਾਂ ਨੂੰ ਨਿੱਤ ਦੁਖੀ ਕਰ ਰਿਹਾ।
ਫਿਰ ਅਗਲੀ ਪੰਕਤੀ 'ਚ ਕਹਿ ਰਹੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਆਏ, ਗੁਰੂ ਦੀ ਬਾਣੀ ਸੁਣਨ ਵਾਸਤੇ ਨਹੀਂ ਆਏ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਗੁਰਬਾਣੀ ਇਸ ਜੱਗ ਮੇ ਚਾਨਣ, ਕਰਮ ਵਸੇ ਮਨ ਆਏ। ਪਾਤਸ਼ਾਹ ਜੀ ਵਾਰ-ਵਾਰ ਕਹਿੰਦੇ ਨੇ ਕਿ ਸਤ ਸੰਗਤ ਵਿੱਚ ਆ ਕੇ ਗੁਰਬਾਣੀ ਨੂੰ ਜੀਵਨ ਦੇ ਵਿੱਚ ਧਾਰਨ ਕਰਨਾ ਹੈ। ਗੁਰਬਾਣੀ ਇਸ ਜੱਗ ਮੇ ਚਾਨਣ, ਗੁਰਬਾਣੀ ਚਾਨਣ ਹੈ, ਜ਼ਿੰਦਗੀ ਦੀ ਸੇਧ ਦੇਣ ਵਾਲੀ ਹੈ। ਪਰ ਜਦੋਂ ਇਹਨੂੰ ਧਾਰਨ ਕਰਾਂਗੇ ਤਾਂ, ਜਿਨ੍ਹਾਂ ਨੇ ਨਹੀਂ ਧਾਰਨ ਕੀਤਾ, ਸਾਹਿਬ ਜੀ ਕਹਿੰਦੇ ਨੇ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ, ਕਹਿੰਦੇ ਉਹਨਾਂ ਦਾ ਫਟਕਾਰ ਯੋਗ ਜਿਉਣਾ ਤੇ ਫਟਕਾਰ ਯੋਗ ਉਹਨਾਂ ਦੇ ਸਵਾਸ, ਉਹਨਾਂ ਦੇ ਸਾਹ ਲੈਣਾ ਵੀ ਫਟਕਾਰ ਯੋਗ ਹੋ ਗਿਆ। ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਹਰ ਮੰਤ। ਜਿਨ੍ਹਾਂ ਨੂੰ ਹਰ ਬੁਰਕੀ ਦੇ ਨਾਲ, ਸਾਹ ਦੇ ਨਾਲ ਪ੍ਰਮਾਤਮਾ ਨਹੀਂ ਵਿਸਰਦਾ, ਸਾਹਿਬ ਜੀ ਕਹਿੰਦੇ ਉਹ ਪ੍ਰਮਾਤਮਾ ਦੇ ਰੂਪ ਨੇ। ਉਹਨਾਂ ਦੀ ਜ਼ਿੰਦਗੀ ਰੁਸ਼ਨਾਈ ਦੇ ਨਾਲ ਭਰੀ ਪਈ ਹੈ। ਤੇ ਜਿਨ੍ਹਾਂ ਨੂੰ ਪ੍ਰਮਾਤਮਾ ਵਿਸਰ ਗਿਆ, ਉਹਨਾਂ ਦੀ ਜ਼ਿੰਦਗੀ ਲਾਹਣਤਾਂ ਦੇ ਨਾਲ, ਤਾਨਿਆਂ ਮਿਹਣਿਆਂ ਦੇ ਨਾਲ ਭਰੀ ਪਈ ਹੈ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ। ਫੇਰ ਹੁਣ ਲਾਸਟ ਬੰਦ ਦੇ ਵਿੱਚ ਕਿਰਪਾ ਕਰਦੇ ਨੇ। ਪਹਿਲਾਂ ਗੱਲ ਕੀਤੀ ਸੰਗਤ ਕਰਨ ਵਾਲੇ ਦੀ, ਫੇਰ ਗੱਲ ਕੀਤੀ ਜਿਹੜੇ ਸੰਗਤ ਦੇ ਵਿੱਚ ਨਹੀਂ ਆਉਂਦੇ, ਜਿਨ੍ਹਾਂ ਨੇ ਕਦੀ ਸਤਿਗੁਰਾਂ ਦੇ ਨਾਲ ਸਾਂਝ ਨਹੀਂ ਪਾਈ। ਹੁਣ ਚੌਥੇ ਬੰਦ ਦੇ ਵਿੱਚ ਕਹਿੰਦੇ ਨੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਨ੍ਹਾਂ ਨੇ ਸੰਗਤ ਪਾ ਲਈ, ਜਿਹੜੇ ਗੁਰੂ ਦੇ ਕੋਲੇ ਆ ਗਏ। ਕਿਵੇਂ ਆਏ? ਤਿਨ ਧੁਰ ਮਸਤਕ ਲਿਖਿਆ ਲੇਖਾਸ, ਕਹਿੰਦੇ ਉਹਨਾਂ ਦੇ ਧੁਰ ਤੋਂ ਹੀ ਮਸਤਕ ਤੇ ਲੇਖ ਲਿਖਿਆ ਹੋਇਆ ਸੀ। ਉਹ ਕਿਵੇਂ ਲਿਖਿਆ ਗਿਆ? ਉਹ ਲਿਖਦੀ ਏ ਮਾਂ, ਉਹ ਲਿਖਦੀ ਏ ਦਾਦੀ, ਉਹ ਲੇਖ ਲਿਖਦੀ ਏ ਨਾਨੀ। ਜਦੋਂ ਛੋਟਾ ਜਿਹਾ ਬੱਚਾ ਹੈ, ਉਹਨੂੰ ਬਾਣੀ ਦੀ ਗੁੜ੍ਹਤੀ ਦਿੱਤੀ ਜਾਵੇ, ਜਿਵੇਂ ਗੁਰੂ ਅਰਜਨ ਸਾਹਿਬ ਜੀ ਦੇ ਲੇਖ ਲਿਖੇ ਗੁਰੂ ਅਮਰਦਾਸ ਜੀ ਨੇ ਨਾਨੇ ਦੇ ਰੂਪ ਵਿੱਚ, ਤੈਂ ਗੁਰਮਤਿ ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਭੱਟਾਂ ਨੂੰ ਕਹਿਣਾ ਪੈ ਗਿਆ ਵੀ ਤੁਸੀਂ ਜਨਮ ਤੋਂ ਹੀ ਗੁਰਮਤਿ ਗੁਰੂ ਦੀ ਮੱਤ ਦੇ ਨਾਲ ਬ੍ਰਹਮ ਨੂੰ ਪਛਾਣ ਲਿਆ, ਅਕਾਲ ਪੁਰਖ ਨੂੰ ਪਹਿਚਾਣ ਲਿਆ। ਕਿਉਂ? ਨਾਨਾ ਜੀ ਦੀ ਸੰਗਤ ਵਿੱਚ ਰਹੇ।
ਨਾਨਾ ਜੀ ਦੇ ਕੋਲ 11 ਸਾਲ ਰਹਿਣ ਕਰਕੇ ਚੰਗੀ ਸੰਗਤ ਦਾ ਪ੍ਰਭਾਵ ਪੈ ਗਿਆ, ਉਹ ਮਨ ਦੇ ਵਿੱਚ ਟਿਕ ਗਈ ਤੇ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਬਣ ਗਈ। ਰਿਹਾ ਪ੍ਰਿਥੀ ਚੰਦ ਵੀ ਸੀ, ਪਰ ਪਹਿਲਾ ਜੀਵਨ ਚੰਗਾ ਸੀ। ਜਦੋਂ ਉਹਨੂੰ ਸੰਸਾਰ ਦੀ ਮਾਇਆ ਦੀ ਪਾਹ ਲੱਗੀ ਤੇ ਫਿਰ ਉਹ ਸੰਸਾਰ ਜੋਗਾ ਰਹਿ ਗਿਆ, ਨਿਰੰਕਾਰ ਵੱਲੋਂ ਵਿਛੜ ਗਿਆ। ਇਹ ਪੇਪਰ ਹੁੰਦਾ ਹੈ ਜ਼ਿੰਦਗੀ 'ਚ, ਕੋਈ ਪਾਸ ਹੋ ਜਾਂਦਾ ਹੈ, ਕੋਈ ਫੇਲ ਹੋ ਜਾਂਦਾ ਹੈ। ਪ੍ਰਿਥੀ ਚੰਦ ਤੇ ਗੁਰੂ ਅਰਜਨ ਸਾਹਿਬ ਦਾ ਪੇਪਰ ਹੈ, ਪ੍ਰਿਥੀ ਚੰਦ ਫੇਲ ਹੋ ਗਿਆ, ਗੁਰੂ ਅਰਜਨ ਸਾਹਿਬ ਪਾਸ ਹੋ ਗਏ। ਰਾਮ ਰਾਏ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪੇਪਰ ਹੋਇਆ ਤੇ ਰਾਮ ਰਾਏ ਫੇਲ ਹੋ ਗਿਆ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਸ ਹੋ ਗਏ। ਇਹ ਜ਼ਿੰਦਗੀ 'ਚ ਵਾਰ-ਵਾਰ ਪੇਪਰ ਆਉਂਦਾ ਏ, ਕੋਈ ਪਾਸ ਹੋ ਜਾਂਦਾ ਏ, ਕੋਈ ਫੇਲ ਹੋ ਜਾਂਦਾ ਏ। ਸਾਡੀ ਜ਼ਿੰਦਗੀ 'ਚ ਵੀ ਐਂ ਹੀ ਚੱਲਦਾ ਏ। ਕਈ ਐਸੇ ਮਨੁੱਖ ਸਨ ਜਿਹੜੇ ਕਥਾਵਾਚਕਾਂ ਦੇ ਵਿੱਚ, ਢਾਡੀਆਂ ਕਵੀਸ਼ਰਾਂ ਦੇ ਵਿੱਚ ਬੜੇ ਸਰਮੌਰ ਗਿਣੇ ਜਾਂਦੇ ਸੀ। ਕੋਈ ਐਸਾ ਪੇਪਰ ਆਇਆ ਜ਼ਿੰਦਗੀ 'ਚ, ਉਹ ਇੱਕਦਮ ਡਿੱਗੇ, ਫੇਲ ਹੋ ਗਏ। ਕਈਆਂ ਨੂੰ ਸਿੱਖਿਆ ਦੇ ਗਏ, ਕਈਆਂ ਦਾ ਭਲਾ ਕਰ ਗਏ ਤੇ ਆਪਣਾ ਆਪ ਉਹ ਖਤਮ ਕਰ ਬੈਠੇ, ਕਿਉਂਕਿ ਪੇਪਰ 'ਚ ਫੇਲ ਹੋ ਗਏ। ਪੇਪਰ ਦੇਣ ਤੋਂ ਪਹਿਲਾਂ ਸਾਰੇ ਹੀ ਸਮਝਦਾਰ ਹੁੰਦੇ ਨੇ। ਹਰੇਕ ਸੋਚਦਾ ਹੈ ਕਿ ਮੇਰੇ ਕੋਲੇ ਬਹੁਤ ਗਿਆਨ ਹੈ, ਮੈਂ ਤਾਂ ਪਾਸ ਹੋ ਜਾਵਾਂਗਾ। ਪਰ ਜਦੋਂ ਕੁਐਸਚਨ ਪੇਪਰ ਹੱਥ 'ਚ ਆਉਂਦਾ ਹੈ, ਉਦੋਂ ਉਹਨੂੰ ਵੇਖ ਵੇਖ ਕੇ ਜਦੋਂ ਸਮਝਣਾ ਹੈ, ਪਤਾ ਉਦੋਂ ਲੱਗਦਾ ਹੈ। ਤੇ ਇਦਾਂ ਹੀ ਜ਼ਿੰਦਗੀ 'ਚ ਕੋਈ ਫੇਲ ਹੋ ਰਿਹਾ ਹੈ ਤੇ ਕੋਈ ਪਾਸ ਹੋ ਰਿਹਾ ਹੈ। ਇਹ ਨਹੀਂ ਕਿ ਜੇ ਕੋਈ ਜ਼ਿੰਦਗੀ 'ਚ ਫੇਲ ਹੋ ਗਿਆ ਤੇ ਅਸੀਂ ਉਹਨੂੰ ਵੇਖ ਕੇ ਘਬਰਾ ਜਾਈਏ। ਨਹੀਂ, ਅਸੀਂ ਵੀ ਉਤੋਂ ਸਿੱਖਿਆ ਲੈਣੀ ਹੈ ਕਿ ਇਹਨੇ ਕਿਹੜੀ ਗਲਤੀ ਕੀਤੀ ਜਿਹਦਾ ਕਰਕੇ ਫੇਲ ਹੋ ਗਿਆ। ਅਸੀਂ ਉਹ ਗਲਤੀ ਨਹੀਂ ਕਰਨੀ, ਫਿਰ ਗੱਲ ਬਣੇਗੀ। ਤਾਂ ਸਾਹਿਬ ਜੀ ਕਹਿੰਦੇ ਨੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਅੱਜ ਮਾਵਾਂ ਆਪਣਾ ਫਰਜ਼ ਪਹਿਚਾਣ ਲੈਣ, ਹਰੇਕ ਘਰ ਦੇ ਵਿੱਚ ਸਾਹਿਬਜ਼ਾਦੇ ਪੈਦਾ ਹੋ ਸਕਦੇ ਨੇ, ਹਰੇਕ ਘਰ ਦੇ ਵਿੱਚ ਚੰਗੇ ਬੱਚੇ ਪੈਦਾ ਹੋ ਸਕਦੇ ਨੇ। ਮਾਂ ਨੇ ਆਪਣੇ ਅੰਦਰ ਵੀ ਉਹਨੂੰ ਗੁੜ੍ਹਤੀ ਦੇਣੀ ਹੈ ਆਪਣੇ ਖੂਨ ਦੇ ਰਾਹੀਂ। ਜੇ ਪ੍ਰੈਗਨੈਂਸੀ ਦੇ ਵੇਲੇ ਮਾਂ ਬਾਣੀ ਪੜ੍ਹਨ ਲੱਗ ਜਾਏ, ਬਾਣੀ ਸੁਣਨ ਲੱਗ ਜਾਏ, ਇਤਿਹਾਸ ਪੜ੍ਹਨ ਲੱਗ ਜਾਏ, ਉਹਦਾ ਬੱਚੇ ਤੇ ਪ੍ਰਭਾਵ ਪੈਂਦਾ ਹੈ। ਅੱਜ ਬੱਚੇ ਜਿੱਦੀ ਕਿਉਂ ਨੇ? ਅੱਜ ਬੱਚੇ ਉਸ ਸਿਧਾਂਤ ਤੇ ਕਿਉਂ ਨਹੀਂ ਹੈਗੇ ਜਿਹੋ ਜਿਹੇ ਚਾਹੀਦੇ ਸੀ? ਕਿਉਂਕਿ ਮਾਵਾਂ ਬਾਣੀ ਨਾਲੋਂ ਟੁੱਟ ਗਈਆਂ, ਮੋਬਾਇਲ ਨਾਲ ਜੁੜ ਗਈਆਂ। ਮੋਬਾਇਲ 'ਚ ਡਰਾਉਣੇ ਨਾਟਕ, ਬੇਵਫਾਈ ਦੀਆਂ ਗੱਲਾਂ, ਧੋਖੇ ਦੇਣ ਦੀਆਂ ਗੱਲਾਂ, ਇਹੋ ਜਿਹੇ ਨਾਟਕ ਦੇਖ ਦੇਖ ਕੇ ਫਿਰ ਉਹੋ ਜਿਹਾ ਪ੍ਰਭਾਵ ਬੱਚਿਆਂ ਤੇ ਪੈ ਰਿਹਾ। ਤੇ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਉਹਦੇ ਮੋਬਾਇਲ ਫੇਰ ਸਿਰਹਾਣੇ ਹੁੰਦਾ ਏ। ਮਾਂ ਦੁੱਧ ਪਿਆਉਂਦੀ ਵੀ ਬੱਚੇ ਦੇ ਸਾਹਮਣੇ ਮੋਬਾਇਲ ਦੇਖ ਰਹੀ ਹੈ, ਬੱਚੇ ਦੇ ਕੰਨਾਂ 'ਚ ਮਾਂ ਬੋਲੀ ਪੈਣ ਦੀ ਥਾਂ ਤੇ ਉਹ ਲਫ਼ਜ਼ ਪੈ ਰਹੇ ਨੇ ਜਿਹੜੇ ਨਾਟਕਾਂ ਦੇ ਵਿੱਚ ਦੱਸੇ ਜਾ ਰਹੇ ਨੇ, ਤੇ ਬੱਚੇ ਦੀ ਭਾਸ਼ਾ ਉਹੋ ਜਿਹੀ ਬਣਦੀ ਜਾਂਦੀ ਹੈ, ਕਾਰਟੂਨ ਬੋਲੀ ਬੱਚਿਆਂ ਦੀ ਬਣਦੀ ਜਾਂਦੀ ਹੈ। ਇੱਥੇ ਮਾਵਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਕਮ ਸੇ ਕਮ ਥੋੜ੍ਹਾ ਚਿਰ ਹੀ ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰਨ ਵਾਸਤੇ ਆਪਣੀ ਜ਼ਿੰਦਗੀ ਨੂੰ ਨਿਖਾਰ ਲਓ, ਨਹੀਂ ਤੇ ਫਿਰ ਬੁਢੇਪੇ ਤੱਕ ਰੋਣਾ ਪੈਂਦਾ, ਤੇ ਰੋ ਰਹੇ ਨੇ ਲੋਕ। ਮਾਂ ਦਾ ਯੋਗਦਾਨ ਜ਼ਿਆਦਾ ਹੈ, ਕਿਉਂਕਿ ਪਿਓ ਨੇ ਤਾਂ ਕੰਮਕਾਰ ਤੇ ਨਿਕਲੇ ਰਹਿਣਾ, ਮਾਂ ਨੇ 24 ਘੰਟੇ ਬੱਚੇ ਦੇ ਕੋਲ ਰਹਿਣਾ ਹੁੰਦਾ। 18-20 ਸਾਲ ਤੱਕ ਬੱਚਾ ਜ਼ਿਆਦਾਤਰ ਮਾਂ ਦੇ ਕੋਲ ਹੀ ਰਹਿੰਦਾ ਹੈ। ਤੇ ਜੇ ਮਾਂ ਚੰਗਾ ਸੋਚੇਗੀ, ਚੰਗਾ ਪੜ੍ਹੇਗੀ, ਚੰਗਾ ਦੇਖੇਗੀ ਤੇ ਬੱਚੇ ਤੇ ਆਪਣੇ ਆਪ ਪ੍ਰਭਾਵ ਪਵੇਗਾ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਤਿਨ ਧੁਰ ਮਸਤਕ ਲਿਖਿਆ ਲਿਖਾਸ, ਉਹਨਾਂ ਦਾ ਧੁਰ ਤੋਂ ਮਸਤਕ ਤੇ ਮੱਥੇ ਤੇ ਲਿਖਿਆ ਹੋਇਆ ਲੇਖ ਉਘੜ ਪੈਂਦਾ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਉਹ ਧੰਨਤਾ ਦੀ ਪਾਤਰ ਹੈ ਸਤ ਸੰਗਤ, ਜਿਹਦੇ ਵਿੱਚ ਬੈਠ ਕੇ ਹਰੀ ਦਾ ਰਸ ਪ੍ਰਾਪਤ ਹੋ ਜਾਏ, ਜਿਹਦੇ ਵਿੱਚ ਬੈਠ ਕੇ ਅਕਾਲ ਪੁਰਖ ਦੇ ਨਾਲ ਸਾਂਝ ਪੈ ਜਾਏ। ਮਿਲ ਜਨ ਨਾਨਕ ਨਾਮ ਪ੍ਰਗਾਸ। ਪਾਤਸ਼ਾਹ ਕਹਿੰਦੇ, ਹੇ ਭਾਈ, ਐਸੀ ਸਤ ਸੰਗਤ ਦੇ ਵਿੱਚ ਆ ਕੇ ਮਿਲ ਬੈਠੋ ਜਿਹਦੇ ਵਿੱਚ ਬੈਠ ਕਰਕੇ ਪ੍ਰਭੂ ਦੇ ਨਾਮ ਦਾ ਆਨੰਦ ਮਿਲਦਾ ਰਵੇ ਤੇ ਗੁਰਮੁਖਾਂ ਨੂੰ ਮਿਲ ਕੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਆ ਕੇ ਵਸ ਜਾਵੇ। ਸੋ ਇਦਾਂ ਦੇ ਤਰੀਕੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਸੋਦਰ ਬਾਣੀ, ਜਿਹਨੂੰ ਆਪਾਂ ਰਹਿਰਾਸ ਵੀ ਕਹਿਣ ਲੱਗ ਗਏ, ਬਾਣੀ ਦਾ ਨਾਂ ਸੋਦਰ ਹੈ, ਉਹ ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਅਰਥਾਂ ਨੂੰ ਨਾਲ ਨਾਲ ਵਿਚਾਰੀ ਚੱਲੀਏ ਤੇ ਆਨੰਦ ਆਵੇਗਾ। ਜਦੋਂ ਮੱਥੇ ਤੇ ਲਿਖੇ ਹੋਏ ਲੇਖਾਂ ਦਾ ਜ਼ਿਕਰ ਆਵੇ, ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਮੇਰੇ ਲਿਖੇ ਗਏ ਜਾਂ ਮੈਂ ਆਪਣੇ ਬੱਚਿਆਂ ਤੇ ਲਿਖ ਤੇ ਆਲੇ ਦੁਆਲੇ ਨੂੰ ਮੈਂ ਸਵਾਰ ਲਿਆ, ਜੇ ਨਹੀਂ ਸਵਾਰਿਆ ਤੇ ਉਧਰ ਨੂੰ ਤੁਰਨਾ ਪਵੇਗਾ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਸ ਤਰੀਕੇ ਦੇ ਨਾਲ ਆਪਣੇ ਭਾਗਾਂ ਨੂੰ, ਆਪਣੇ ਮੱਥੇ ਦੇ ਲੇਖਾਂ ਨੂੰ ਅਸੀਂ ਸਹੀ ਕਰ ਸਕਦੇ ਹਾਂ। ਸਤ ਸੰਗਤ ਦੇ ਵਿੱਚ ਆ ਕੇ ਗੁਰੂ ਦੇ ਅੱਗੇ ਅਰਜ਼ੋਈ ਅਰਦਾਸ ਕਰਕੇ ਕਿ ਮਾਲਕ ਜੀ, ਸਾਡੇ ਕੋਲੇ ਕੁਝ ਨਹੀਂ, ਤੁਸੀਂ ਆਪ ਤਰੁੱਠ ਕੇ ਸਾਡੇ ਤੇ ਰਹਿਮਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।